ਤੇ ਜੇਕਰ ਤੁਸੀਂ ATM ਦੇ ਰਾਹੀਂ ਪੈਸੇ ਕਢਾਉਣ ਜਾਂਦੇ ਹੋ ਤਾਂ ਫਿਰ ਤੁਹਾਨੂੰ ਹਮੇਸ਼ਾ ਹੀ ਚੁਕੰਨੇ ਰਹੋ, ਕਿਉਂਕਿ ਤੁਹਾਡੇ ਪਿੱਛੇ ਜਾਂ ਫਿਰ ਆਲੇ ਦੁਆਲੇ ਕੋਈ ਅਜਿਹਾ ਨੌਸਰਬਾਜ਼ ਹੋ ਸਕਦਾ ਹੈ ਜੋ ਕਿ ਬੜੀ ਹੀ ਚਲਾਕੀ ਦੇ ਨਾਲ ਤੁਹਾਡਾ ਕਾਰਡ ਬਦਲ ਦੇਵੇਗਾ ਅਤੇ ਫਿਰ ਜਦੋਂ ਤੁਸੀਂ ਮਸ਼ੀਨ ਦੇ ਵਿੱਚ ਆਪਣਾ ਕਾਰਡ ਪਾ ਕੇ ਪਾਸਵਰਡ ਲਾਓਗੇ ਤਾਂ ਫਿਰ ਉਹ ਪਾਸਵਰਡ ਨੋਟ ਕਰ ਲਵੇਗਾ। ਤੁਹਾਡੇ ਪਾਸ ਦੱਸ ਦਈਏ ਕਿ ATM ਦੇ ਰਾਹੀਂ ਤੁਹਾਡਾ ਖਾਤਾ ਖਾਲੀ ਕਰ ਜਾਵੇਗਾ। ਅਜਿਹਾ ਹੀ ਪੁੱਲ ਤਿਬੜੀ ਦੇ ਵਿਖੇ ਸਥਿਤ ਐਸਬੀਆਈ ਬੈਂਕ ਦੇ ATM ਦੇ ਵਿੱਚੋਂ ਪੈਸੇ ਕਢਾਉਣ ਆਏ ਇੱਕ ਸੇਵਾ ਮੁਕਤ lecturer ਦੇ ਨਾਲ ਹੋਇਆ ਹੈ, lecturer ਦੇ ਨਾਲ ਹੋਇਆ। ਦੱਸਦੇ ਕਿ ਸੇਵਾ ਮੁਕਤ lecturer ਜਿਹੜਾ ਹੈ ਪ੍ਰਤਾਪ ਸਿੰਘ ਸੈਣੀ ਵਾਸੀ ਨੌਸ਼ਹਿਰਾ ਬਹਾਦਰ ਦੇ ਦੱਸਿਆ ਕਿ ਤਿਬੜੀ ਸਥਿਤ ਐਸਬੀਆਈ ATM ਦੇ ਵਿੱਚ ਪੈਸੇ ਕਢਾਉਣ ਲਈ ਗਿਆ ਸੀ। ਇਸ ਦੌਰਾਨ ATM ਦੇ ਵਿੱਚ ਉਸਦੇ ਪਿੱਛੇ ਦੋ ਨੌਜਵਾਨ ਆ ਕੇ ਖੜੇ ਹੋ ਗਏ, ਜਿਨ੍ਹਾਂ ਨੇ ਪਤਾ ਨਹੀਂ ਕਿੱਦਾਂ ਧੋਖੇ ਦੇ ਨਾਲ ਉਹਨਾਂ ਦੇ ATM ਕਾਰਡ ਬਦਲਿਆ ਅਤੇ ਜਦੋਂ ਪਾਸਵਰਡ ਲਗਾਇਆ ਤਾਂ ਰੋਂਗ ਪਾਸਵਰਡ ਲਿਖਿਆ ਗਿਆ, ਸਕਰੀਨ ਤੇ ਆਉਣ ਦੇ ਨਾਲ ਲੱਗ ਪਿਆ। ਤੇ ਇਸ ਦੇ ਨਾਲ ਹੀ ਦੱਸਦੇ ਕਿ ਉਹਨਾਂ ਕਿਹਾ ਕਿ ਵੀਹ ਮਿੰਟ ਬਾਅਦ ਹੀ ਮੋਬਾਈਲ ਤੇ ਮੈਸੇਜ ਆਇਆ, ਪਤਾ ਲੱਗਿਆ ਕਿ ਕਿਸੇ ਨੇ ਉਹਨਾਂ ਦੇ ਖਾਤੇ ਦੇ ਵਿੱਚੋਂ ਵੱਖ-ਵੱਖ ਕੁੱਲ ਪੰਜ ਟ੍ਰਾਂਜੈਕਸ਼ਨਾਂ ਦੇ ਰਾਹੀਂ ਅੜਤਾਲੀ ਹਜ਼ਾਰ ਰੁਪਏ ਕਢਵਾ ਲਏ ਨੇ। ਤੇ ਇਸ ਸੰਬੰਧੀ ਉਹਨਾਂ ਨੇ cyber crime ਦੇ ਵਿੱਚ ਸ਼ਿਕਾਇਤ ਕਰਕੇ ਮੰਗ ਕੀਤੀ ਹੈ ਕਿ ਬੈਂਕ ਦੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਠੱਗਾਂ ਨੂੰ ਫੜਿਆ ਜਾਵੇ ਅਤੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ।
ਮੈਂ ਇੱਥੇ ATM 'ਤੇ ਪ- ਪੈਸੇ ਕਢਾਉਣ ਵਾਸਤੇ ਆਇਆ ਸੀਗਾ, ਘਰ ਦੀ ਜ਼ਰੂਰਤ ਵਾਸਤੇ ਥੋ- ਥੋੜ੍ਹੇ ਜਿਹੇ ਮੈਨੂੰ ਪੰਜ ਕੁ ਹਜ਼ਾਰ ਰੁਪਏ ਦੀ ਜ਼ਰੂਰਤ ਸੀ। ਮੈਂ ਜਦੋਂ ATM ਕਾਰਡ ਸਵੈਪ ਕੀਤਾ ਤੇ ਮੇਰੇ ਪਿੱਛੇ ਦੋ ਜਣੇ ਖੜ੍ਹੇ ਸੀਗੇ, ਇੱਕ ਅ, ਦੂਸਰੇ ATM ਲਾਗੇ, ਇੱਕ ਮੇਰੀ ਬੈਕ ਸਾਈਡ 'ਤੇ। ਜਦੋਂ ਮੈਂ ਵਿੱਚ ਕਾਰਡ ਪਾਇਆ ਤੇ ਮੈਨੂੰ ਨਹੀਂ ਸਮਝ ਲਈ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਅ, ਰੱਖ ਦਿੱਤਾ। ਮੈਂ ਜਦੋਂ ਕਹਿੰਦਾ ਨੰਬਰ ਆਪਣਾ ਲਾਉਣਾ ਹੈਗਾ, ਜਦੋਂ ਮੈਂ ਨੰਬਰ ਲਾਇਆ ਤਾਂ ਉਹਨਾਂ ਨੇ ਲਿਖਤਾ ਵੀ ਰੋਂਗ ਨੰਬਰ ਆ, ਨਹੀਂ ਕਿੰਨਾ ਦਾ, ਅ, ਵੀ ਦ- ਪ- ਨਹੀਂ ਚੱਲਦਾ ਕਾਰਡ ਜਿਹੜਾ। ਮੁੜ ਕੇ ਮੈਂ ਦੁਬਾਰਾ ਫੇਰ ਇੱਕ ਵਾਰ ਲਾ ਕੇ ਵੇਖਿਆ, ਫੇਰ ਇਸੇ ਤਰ੍ਹਾਂ ਹੀ ਉਹ 'ਚ ਲਿਖਿਆ ਆ ਗਿਆ। ਮੈਂ ਫਿਰ ਘ- ਘਰ ਨੂੰ ਚਲ ਗਿਆ ਵਾਪਸ ਵੀ ਇਹ ਤੇ ਕਹਿੰਦਾ ਗੱਲ ਬਣਦੀ ਨਹੀਂ ਵੀ ਕਿੰਨਾ ਤੇ ਕੋਈ ਦ- ਕਾਰਡ 'ਚ ਕੋਈ ਨੁਕਸ ਪੈ ਗਿਆ। ਮੈਂ ਨਵੇਂ ਸ਼ਾਲੇ ਅ, ਜਾ ਕੇ ਤੇ ਮੈਂ ਮੈਂ ਕਿਹਾ ਚੱਲ ਮੈਂ ਆਪਣਾ ਫੋਨ ਤੇ ਚੈੱਕ ਕਰਾਂ ਭਲਾ। ਜਦੋਂ ਪੰ ਵੀਹ ਕੁ ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤੇ ਫੋਨ ਦੇ ਉੱਤੇ ਜਿਹੜੇ ਨਾ ਟ੍ਰਾਂਜੈਕਸ਼ਨਾਂ ਤੇ, ਅ, ਪ- ਪੰਜ ਟ੍ਰਾਂਜੈਕਸ਼ਨਾਂ ਹੋ ਟ੍ਰਾਂਜੈਕਸ਼ਨਾਂ ਹੋ ਕੇ ਤੇ ਕਿੰਨਾ ਅਠਤਾਲੀ ਹਜ਼ਾਰ ਰੁਪਇਆ ਸਾਰਾ ਦਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਅ, ਕ- ਕ- ਕੱਢਿਆ ਗਿਆ ਹੈਗਾ।